ਚਲੋ ਸਟਾਰਟ ਕਰਦੇ ਆ ਬਾਈ ਜੀ। ਪਹਿਲਾ ਦਰਿਆ ਬਾਈ ਇਹ ਅੱਧਾ ਕਿਲੋਮੀਟਰ ਤੇ ਉਹ ਉਹ ਸਿਰੇ ਤੱਕ ਬਾਈ ਜੀ। ਤੇ ਵੀਡੀਓ ਬਾਈ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਆ ਬਾਈ ਜੀ, ਇਸ ਵੀਡੀਓ ਬਣਾਉਣ ਦਾ ਆਪਾਂ ਬਾਈ ਕਾਰ ਨਹੀਂ ਵਿੱਚ ਵਾੜ ਸਕਦੇ ਕਿਉਂਕਿ ਪਾਣੀ ਬਹੁਤ ਡੂੰਘਾ ਹੈਗਾ। ਤੇ ਉਹ ਦੇਖੋ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ ਗਾ, ਉਹ ਦੇਖੋ ਕਾਰ ਬਾਈ ਥੱਲੇ ਡੁੱਬੀ ਜਾਂਦੀ ਜਮਾਂ। ਤੇ ਸਾਨੂੰ ਸਾਰੇ ਸਹੀ ਆ ਬਾਈ, ਠੀਕ ਆ ਬਾਈ, thank you thank you. ਤੇ ਬਾਹਰ-ਬਾਹਰ ਦੀ ਦਿਖਾਵਾਂਗੇ ਤੁਹਾਨੂੰ ਮਾੜਾ ਜਿਹਾ, ਤੇ ਸਾਰਾ ਪਿੰਡ ਹੀ ਕਰਾਂਗੇ ਕਵਰ। ਤੇ ਬੇਨਤੀ ਆ ਬਾਈ ਜੀ, ਆਪਣੀ ਵੀਡੀਓ ਦੇਖ ਕੇ ਕੁਛ ਬੰਦੇ ਗੁੱਸਾ ਕਰ ਜਾਂਦੇ ਆ, ਉਹਨਾਂ ਨੂੰ ਬੇਨਤੀ ਆ, ਆਪਾਂ ਕਿਸੇ ਨੂੰ ਕੋਈ ਲਾ ਕੇ ਜਾਂ ਕਿਸੇ ਨੂੰ ਕੁਛ ਨਹੀਂ ਬਾਈ ਜੀ। ਤੇ ਆਪਾਂ ਤਾਂ ਇੰਨੀ ਕੁ ਬੇਨਤੀ ਕਰਦੇ ਆ ਵੀ ਚਲੋ ਕਿਹੜੇ ਬੰਦੇ ਆਗੂ ਨੇ, ਕੋਈ ਐਮ ਸੀ ਨੇ ਜਾਂ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਨੇ, ਤੇ ਉਹਨਾਂ ਨੂੰ ਬੇਨਤੀ ਆ ਵੀ ਇਹ ਚੀਜ਼ਾਂ ਦਾ ਕੋਈ ਪੱਕਾ ਹੱਲ ਕਰਨ, ਵੀ ਲੋਕਾਂ ਨੂੰ ਬੜੀ ਸਮੱਸਿਆ। ਕਿਵੇਂ ਉਹ ਤੁਹਾਨੂੰ ਰੋਡ ਦਿਖਾਇਆ, ਗੋਨਾ ਰੋਡ ਦੇ ਵਿੱਚ ਦੁਕਾਨਾਂ ਨੇ ਵੀਰਾਂ ਦੀਆਂ, ਤੇ ਉਹਨਾਂ ਦੀ ਰੋਜੀ ਹੈਗੀ ਉੱਥੇ, ਰੋ- ਰੋਟੀ ਜੋ ਵੀ ਚੱਲਦੀ ਆ ਉਹ ਦੁਕਾਨਦਾਰੀ ਤੋਂ ਚੱਲਦੀ ਹੈਗੀ, ਤੇ ਇਹਦੇ ਬਾਰੇ ਧਿਆਨ ਨਹੀਂ ਕਰਦੇ। ਚਲੋ ਹੁਣ ਕਰੀ ਮੀਂਹ ਪੈ ਗਿਆ ਤੇ ਹੁਣ ਇਹ ਤੁਹਾਨੂੰ ਸਾਰੇ ਪਤਾ ਹੀ ਆ ਪਿੰਡ ਨਥਾਣੇ ਦੇ ਵਾਸੀਆਂ ਨੂੰ ਵੀ ਇਹ ਦੋ ਮਹੀਨਿਆਂ ਦਾ ਤਾਂ ਤਿੰਨ ਮਹੀਨਿਆਂ ਦਾ ਕੰਮ ਪੱਕਾ ਹੋ ਗਿਆ ਇੱਥੇ, ਕਿਉਂਕਿ ਰੋਡ ਬਲੌਕ ਹੋ ਜਾਣਾਗਾ। ਕੱਲਾ ਇਹ ਨਹੀਂਗਾ, ਤੇ ਤੁਹਾਨੂੰ ਅੱਗੇ ਵੀ ਸਾਰਾ ਦਿਖਾਉਂਦੇ ਆਂਗੇ, ਸਾਰੇ ਪਿੰਡ 'ਚ ਹੀ ਗੇੜਾ ਦਵਾਉਂਦੇ ਆ ਬਾਈ ਤੁਹਾਨੂੰ ਹੌਲੀ ਹੌਲੀ। ਤੇ ਇੱਕ ਬਾਈ ਨੇ ਇੱਕ ਦਿਨ ਕਮੈਂਟ ਵੀ ਕੀਤਾ ਪਿਆ ਸੀ ਯਾਰ ਵੀ ਚੱਕ ਕੇ ਫੋਨ ਤੁਸੀਂ ਯਾਰ ਵੀਡੀਓ ਪਾ ਦਿੰਦੇ ਹੋਗੇ ਤੇ ਮੀਂਹ ਨਹੀਂ ਪੈਣ ਦਿੰਦੇ। ਬਾਈ ਜੀ ਮੀਂਹ ਸਾਡੇ ਹੱਥ ਨਹੀਂਗਾ, ਨਾ ਮੇਰੇ ਆ ਨਾ ਤੇਰੇ ਬਾਈ, ਤੇ ਇਹ ਤਾਂ ਕੁਦਰਤ ਨੇ ਕਰਨਾਗਾ। ਜੇ ਆਪਾਂ ਵੱਧ ਰੁੱਖ ਲਾਵਾਂਗੇ, ਦਰਖਤ ਲਾਵਾਂਗੇ ਤੇ ਵਾਤਾਵਰਨ ਚੰਗਾ ਰੱਖਾਂਗੇ ਤਾਂ ਚਲੋ ਮੌਸਮ ਵਧੀਆ ਰਹੂਗਾ, ਤਾਂ ਮੀਂਹ ਪੈਣ ਦੇ ਚਾਂਸ ਵੱਧ ਜਾਂਦੇ ਹੈਗੇ। ਕਿਸੇ ਦਾ ਉਹੀ ਗੱਲ ਬਾਈ, ਠੀਕ ਆ, ਚਲੋ ਮੈਂ ਬਾਈ ਪੇਜ ਚਲਾਉਣਾ ਗਾ ਆਪਣਾ, ਕਿਸੇ ਦਾ ਐਂ ਵਿਰੋਧ ਨਹੀਂਗਾ। ਆਪਾਂ ਚਲੋ ਸੋਚਦੇ ਆਂ ਵੀ ਵੀ ਆਪਣਾ ਪਿੰਡ Nathana ਸਾਫ਼ ਸੁਥਰਾ ਰਹੇ, ਕਿ ਉਹ ਅੱਜ ਦੇ ਮੀਂਹ ਤੋਂ ਚਲੋ ਨੈਟ ਦਿਖਾ ਰਿਹਾ ਵੀ ਤਿੰਨ ਮਹੀਨੇ ਤਿੰਨ ਚਾਰ ਦਿਨ ਲਗਾਤਾਰ ਮੀਂਹ ਪੈਣਾਗਾ, ਤੇ ਕਿਹੜਾ ਤੁਹਾਨੂੰ ਪਾਣੀ ਦਿਖਾਵਾਂਗੇ। ਤੇ ਤੁਹਾਨੂੰ ਸਾਰੇ ਵੀਰਾਂ ਨੂੰ ਪਤਾ ਹੀ ਆ ਪਿੰਡ ਦੇ ਨੂੰ ਵੀ ਇਹ ਤਿੰਨ ਚਾਰ ਮਹੀਨਿਆਂ ਦਾ ਪੱਕਾ ਕੰਮ ਹੋ ਗਿਆ ਬਾਈ ਜੀ, ਵੀ ਇੱਥੇ ਗੰਦਾ ਪਾਣੀ, ਅੱਜ ਦਾ ਬਾਈ ਸਾਫ਼ ਆ ਪਾਣੀ ਆ ਮੀਂਹ ਦਾ, ਤੇ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਬਾਈ ਇਹ ਸਾਰਾ ਖਰਾਬ ਹੋ ਕੇ ਮੁਸ਼ਕ ਮਾਰੂਗਾ ਤੇ ਸਾਰੇ ਪਿੰਡ ਦਾ ਨੁਕਸਾਨ ਹੁੰਦਾ ਇਹ ਚੀਜ਼ ਦਾ। ਚਲੋ ਬਿਮਾਰੀਆਂ ਵੀ ਆਉਂਦੀਆਂ ਚੀਜ਼ਾਂ ਨਾਲ। ਐਮ ਸੀ ਸਾਹਿਬ ਤੇ ਆਹ ਦਿਖਾਉਂਦੇ ਆ ਬਾਈ ਜੀ। ਬਹੁਤ ਲੋਕ ਕਹਿ ਜਾਂਦੇ ਆ ਬਾਈ ਜੀ ਇਹ ਵਿਊ ਲਈ ਜਾਂ ਆਪਦਾ ਕੋਈ ਆਪਦਾ ਪੇਜ ਚਲਾਉਣ ਵਾਸਤੇ ਤੁਸੀਂ ਵੀਡੀਓ ਪਾਉਂਦੇ ਆ। ਬਾਈ ਜੀ ਆਪਾਂ ਪਿੰਡ ਨਥਾਣੇ 'ਚ ਰਹਿੰਦੇ ਆਂਗੇ ਤੇ ਅਸੀਂ ਵੀ ਦਰਦੀ ਆਂਗੇ, ਸਾਨੂੰ ਵੀ ਹੁੰਦਾ ਯਾਰ ਵੀ ਪਿੰਡ ਸਾਡਾ ਸੋਹਣਾ ਹੋਵੇ। ਆਹ ਹਾਲਾਤ ਨੇ। ਤੇ ਇਹ ਪਾਣੀ ਬਾਈ ਜੀ ਛੇਤੀ ਜੇ ਹੱਲ ਹੋ ਗਿਆ ਤਾਂ ਠੀਕ ਆ। ਤਿੰਨ ਮਹੀਨੇ ਤਾਂ ਬੱਕ ਤੇ ਵੱਟ ਤੇ ਪਿਆ ਬਾਈ ਜੀ, ਆਹ ਤਿੰਨ ਜਾਂ ਚਾਰ ਮਹੀਨੇ ਵੀ ਇਹਦਾ ਪਾਣੀ ਇੱਥੇ ਹੀ ਰਹਿਣਾ ਗਾ। ਤੁਸੀਂ ਇਹ ਦੇਖ ਲਓ ਵੀ ਤਿੰਨ ਮਹੀਨੇ ਦੇ ਵਿੱਚ ਜੇ ਪਾਣੀ ਦਾ ਕੀ ਹਾਲ ਹੋ ਜਾਣਾਗਾ। ਤੇ ਬਾਕੀ ਸਾਰੇ ਪਤਾ ਹੀ ਆ ਬਾਈਆਂ ਨੂੰ ਵੀ ਇੱਥੇ ਜਮਾ ਕਦੋਂ ਜਮਾ ਬਾਈ ਕਦੋਂ ਗਰਕ ਜਾਂਦਾ, ਜਮਾ ਜਮਾ ਖਰਾਬ ਗੰਦਾ ਪਾਣੀ ਹੋ ਜਾਂਦਾ, ਤਾਂ ਫੇਰ ਕੋਈ ਕਲੇਸ਼ ਕੱਪਾ ਕਰਕੇ ਤੇ ਫੇਰ ਕੋਈ ਹੱਲ ਕਰਦੇ ਹੈਗੇ ਲੋਕ। ਲੋਕ ਹੀ ਕਰਦੇ ਹੈਗੇ, ਲੀਡਰ ਤਾਂ ਨਹੀਂ ਕਰਦੇ। ਚਲੋ ਕੋਈ ਕਿਹਨੂੰ ਸਮੱਸਿਆ ਬਾਈ ਉਹ ਚੀਜ਼ ਫਿਰ ਲੱਗਦੇ ਆ। ਦੇਖ ਲਓ ਬਾਈ ਸਕੂਲਾਂ 'ਚ ਪਾਣੀ ਪਈ ਜਾਂਦਾ ਗਾ। ਸ਼ਾਰਟ ਸ਼ਾਰਟ ਤੁਹਾਨੂੰ ਸਾਰੀਆਂ ਗਲੀਆਂ ਦਿਖਾਵਾਂਗੇ ਬਈ, ਤੇ ਜੁੜੇ ਰਹੋ ਤੇ ਇਹਨੂੰ ਸ਼ੇਅਰ ਕਰਿਓ। ਤੇ ਬਈ ਕਿਹੜੇ ਬੰਦੇ ਨੂੰ ਇਹ ਚੀਜ਼ ਦੀ ਸਮੱਸਿਆ ਹੈਗੀ ਹੈਗੀ ਕਿ ਸਮੱਸਿਆ ਬਾਈ ਜੀ ਸਾਰੇ ਪਿੰਡ ਨੂੰ ਹੀ ਹੈ ਇਹ ਚੀਜ਼ ਦੀ। ਸੁਬਾਹ ਬਾਈ ਇੱਥੇ ਬਹੁਤ ਪਾਣੀ ਸੀ, ਚਲੋ ਉਹ ਸਾਰਾ ਉਸ ਰੋਡ ਤੇ ਖੜ ਜਾਂਦਾ, ਗੋਨੇ ਰੋਡ ਦੇ ਉੱਤੇ। ਇਹ ਇਹਦੀ ਨਿਕਾਸੀ ਹੈ ਨਹੀਂ ਬਾਈ ਜੀ ਇਸ ਥਾਂ ਦੀ, ਜੋ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕਿੰਨੇ ਵੀ ਦਿਖਾਵਾਂਗੇ। ਤੇ ਇਹ ਪਾਣੀ ਬਸ ਜੋ ਖੜਾ ਗਾ, ਇਹਨੂੰ ਪਾਣੀ ਨੂੰ ਮਹੀਨਾ ਵੀ ਲੱਗ ਸਕਦਾ ਗਾ ਤਾਂ ਦੋ ਮਹੀਨੇ ਵੀ ਲੱਗ ਸਕਦੇ ਨੇ। ਜੇ ਕਿਸੇ ਵੀਰ ਨੇ ਹਿੰਮਤ ਕਰ ਲਈ ਤਾਂ ਇਹ ਦੋ ਚਾਰ ਦਿਨ ਦੇ ਵਿੱਚ ਵੀ ਹੋ ਸਕਦਾ, ਕਿਉਂਕਿ ਇਹ ਦੇਖ ਲਓ ਬਾਈ ਸਮੱਸਿਆ ਇੱਥੇ ਕਿੰਨੀ ਗੰਦੀ ਹੈਗੀ ਹੋਈ ਪਿਆ। ਤੇ ਸਾਰੇ ਪਿੰਡ 'ਚ ਹੀ ਕਰਾਉਂਦੇ ਆ ਤੁਹਾਨੂੰ ਸ਼ਹਿਰ। ਮੀਂਹ ਚਲੋ ਬਹੁਤ ਵਧੀਆ ਭਾਰੀ ਪੈ ਗਿਆ ਬਈ ਯਾਰ, ਚੰਗਾ ਵੀ ਲੋੜ ਵੀ ਸੀ। ਇਸ ਵੀਡੀਓ ਨੂੰ ਦੇਖ ਕੇ ਕੁਝ ਬੰਦਿਆਂ ਨੂੰ ਬਾਈ ਜੀ ਇਹ ਮੇਰੀ ਵੀਡੀਓ ਚੁੱਭਦੀ ਵੀ ਹੈਗੀ, ਤੇ ਕਿਰਪਾ ਕਰਕੇ ਤੁਸੀਂ ਨਾ ਹੀ ਦੇਖਿਓ। ਤੇ ਲਓ ਜੀ ਇਹ ਆ ਗਈ ਗਲੀ ਇੱਕ, ਇਹ ਗਲੀ ਹੈਗੀ ਆ ਜੀ ਪੱਤੀ ਜਗਤਾ ਜੀ ਹੈਗੀ। ਕੋਸ਼ਿਸ਼ ਕਰਾਂਗੇ ਵੀ ਸਾਰੇ ਕਿੱਥੇ ਕਿੱਥੇ ਹੈਗਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਚਲੋ ਇਹ ਚ ਕਿਸੇ ਦੀ ਬੇਇੱਜ਼ਤੀ ਬੁਸਤੀ ਕਰਨ ਦਾ ਕੋਈ ਇਰਾਦਾ ਨਹੀਂਗਾ, ਵੀ ਚਾਨਣਾ ਜਿਹਾ ਹੋ ਜਾਂਦਾ। ਆਪਾਂ ਹੋਰ ਨਹੀਂ ਕੁਝ ਕਹਿੰਦੇ ਵੀ ਚਲੋ ਬਾਈ ਕਿਸੇ ਨੇ ਰਾਤ ਬਰਾਤੇ ਆਉਣਾ ਹੁੰਦਾਗਾ, ਕੋਈ ਮੋਟਰਸਾਈਕਲ ਜਾਂ ਕਾਰ ਤੇ ਹੁੰਦਾਗਾ, ਤੇ ਚੱਲ ਆਪਾਂ ਦਿਖਾਉਣ ਦਾ ਤਾਂ ਵੀ ਇਹਨੂੰ ਸ਼ੇਅਰ ਕਰਕੇ ਰੱਖ ਲਓ। ਕਈ ਵਾਰ ਨਾ ਰਾਤ ਬਰਾਤੇ ਲੰਘਣਾ ਪੈਂਦਾ ਹੁੰਦਾਗਾ ਵੀ ਇੱਥੇ ਪਾਣੀ ਖੜਾ ਗਾ, ਵੀ ਆਪਾਂ ਕੋਈ ਹੋਰ ਰਸਤਾ ਕੋਈ ਹੋਰ ਰਸਤਾ ਕੋਈ ਦੇਖ ਲੂ ਕੋਈ।
ਆਪਾਂ ਇਸ ਲਈ ਵੀਡੀਓ ਬਣਾ ਰਹੇ ਹਾਂ ਬਾਈ ਜੀ, ਹੋਰ ਕੋਈ ਆਪਣਾ ਕੋਈ ਉਹ ਨਹੀਂ ਗਾ। ਇਹ ਚਲੋ ਦਸ ਕੁ ਦਿਨ ਪਹਿਲਾਂ ਹੀ ਇਹ ਆ ਇੱਥੇ ਪਾਣੀ ਖੜਾ ਸੀਗਾ, ਚਲੋ ਦਸ ਪੰਦਰਾਂ ਕੁ ਦਿਨ ਹੋ ਗਏ ਹੋਣਗੇ ਇੱਥੋਂ ਪਾਣੀ ਨਿਕਲਿਆ ਹੈਗਾ, ਚਲੋ ਵਧੀਆ ਹੋ ਗਿਆ। ਤੇ ਇੱਥੇ ਵੀ ਬਹੁਤ ਗੰਦਾ ਹਾਲਾਤ ਸੀ, ਮੁਸ਼ਕ ਮਾਰਦਾ ਸੀ ਵੀ ਇਸ ਗਲੀ 'ਚ, ਕਿਉਂ ਅਸੀਂ ਇੱਥੋਂ ਲੰਘਣਾ ਲੰਘਾ ਸਾਰਾ ਹੈਗਾ ਲਾਂਘਾ ਇੱਥੇ। ਇੱਥੇ ਬਾਈ ਹੁਣ ਕਾਰ ਜਮਾਂ ਥੱਲੇ ਡੁੱਬੀ ਜਾਂਦੀ ਆ। ਆਹ ਦੇਖੋ ਹਾਲਾਤ। ਤੇ ਸ਼ੇਅਰ ਕਰਿਓ ਬਾਈ ਜੀ ਜ਼ਰੂਰ, ਕਿੰਨੇ ਬਾਈ ਆਪਣੇ ਦੇਖਣਗੇ ਜਾਂ ਦੇਖੀ ਜਾਂਦੇ ਨੇ। ਕੋਸ਼ਿਸ਼ ਆ ਕਿ ਆਪਾਂ ਸਾਰੇ ਪਿੰਡ 'ਚ ਆਪਾਂ ਦਿਖਾਈਏ ਵੀ ਹਾਲਾਤ ਜੀ ਕਿਸ ਤਰ੍ਹਾਂ ਦੇ ਹੋਏ ਪਏ ਹੈਗੇ। ਰਾਜਾ ਟਵਾਲ, ਆਹ ਦੇਖੋ ਬਾਈ ਇਹ ਛੱਪੜ, ਤੇ ਛੱਪੜ ਦੀ ਤਾਂ ਸਫਾਈ ਬਾਈ ਬਾਹਲੀ ਘੈਂਟ ਕੀਤੀ ਪਈ ਹੈਗੀ, ਬਸ ਪੁੱਛੋ ਨਾ। ਜੇ ਆਪਾਂ ਕਹਿ ਦਿੰਦੇ ਹਾਂ ਤਾਂ ਗੁੱਸਾ ਕਰ ਜਾਂਦੇ ਹੈਗੇ, ਹੁਣ ਕੀ ਕਹੀਏ ਭਰਾਵਾ ਆਪਣਾ। ਚੱਲ ਹੋਰ ਤਾਂ ਕੁਛ ਕਹਿ ਨਹੀਂ ਸਕਦੇ ਆਪਾਂ, ਇਕੱਲੀ ਵੀਡੀਓ ਪਾ ਸਕਦੇ ਹਾਂ। ਚੱਲ ਆਪਾਂ ਲੋਕਾਂ ਨੂੰ ਤੇ ਕਿਹੜੇ ਆਪਣੇ ਪੇਜ ਤੇ ਜੁੜੇ ਹੋਏ ਹੈਗੇ ਦੇਖਣਗੇ ਤੇ ਦੇਖੀ ਜਾਂਦੇ ਹੈਗੇ ਤੇ ਦੇਖਣ ਬਾਈ। ਤੇ ਦਰਿਆ ਨੰਬਰ ਥ੍ਰੀ ਆ ਬਾਈ ਇਹ, ਤੇ ਇੱਕ ਛੋਟਾ ਜਿਹਾ ਵਿੱਚ ਟਾਪੂ ਜਾ ਗਿਆ ਸੀ ਕਿਹੜਾ ਥਾਣੇ ਵਾਲੀ ਗਲੀ ਵੱਜਦੀ ਕਿਹੜੀ। ਇਹ ਆ ਸਾਡੇ ਪਿੰਡ ਨਥਾਣੇ ਦਾ ਆਵੇ ਵਾਲਾ ਛੱਪੜ, ਜਾਂ ਫਿਰ ਨਹੀਂ ਸਾਡੇ ਪਿੰਡ ਨਥਾਣੇ ਦੀ ਜੀ। ਤੇ ਸਾਰੀ ਦਿਖਾਵਾਂਗੇ ਹੌਲੀ ਹੌਲੀ ਬਾਈ ਤੁਹਾਨੂੰ। ਵੀਡੀਓ ਨੂੰ ਬਾਈ ਲਾਸਟ ਤੱਕ ਜ਼ਰੂਰ ਦੇਖਿਓ ਤੇ ਸ਼ੇਅਰ ਕਰੀ ਚੱਲੋ ਕਿੰਨਾ ਸੋਥੋਂ ਹੋ ਸਕਦਾ ਬਾਈ ਜੀ। ਤੇ ਕੀ ਪਤਾ ਕਿਹੜਾ ਇਹ ਤਿੰਨ ਚਾਰ ਮਹੀਨਿਆਂ ਬਾਅਦ ਕਿਹੜਾ ਪਾਣੀ ਨਿਕਲਣਾ ਗਾ, ਤੋ ਅੱਜ ਤੋਂ ਹੀ ਕੋਈ ਪ੍ਰੋਸੈਸ ਚੱਲ ਪਏ। ਚਲੋ ਹਜੇ ਮੀਂਹ ਪੈਣਾ, ਚਲੋ ਦੋ ਚਾਰ ਦਿਨ ਹੋਰ ਪੈਣਗੇ, ਵੀ ਅੱਜ ਤੋਂ ਤਿਆਰੀਆਂ ਕਰ ਲੈਣਗੇ। ਚਲੋ ਸਰਕਾਰੀ ਬੰਦੇ ਵੀ ਹੁੰਦੇ ਹੈਗੇ ਵਿੱਚ, ਵੀ ਕੁਛ ਐਮ ਸੀ ਹੋ ਗਏ, ਵੀ ਅੱਜ ਤੋਂ ਸੋਚਣਗੇ ਤਾਂ ਫਿਰ ਇਹ ਕਿਹੜਾ ਇਹ ਚਾਰ ਪੰਜ ਮਹੀਨਿਆਂ ਬਾਅਦ ਕਿਹੜਾ ਪਾਣੀ ਨਿਕਲਣਾ, ਵੀ ਉਹ ਅੱਜ ਤੋਂ ਕੋਈ ਕੰਮ ਸਟਾਰਟ ਹੋ ਜੇ, ਵੀ ਚਲੋ ਵਧੀਆ ਯਾਰ ਲੋਕ ਸੌਖੇ ਰਹਿਣ ਇੱਥੇ। ਕਿਉਂ ਕਿੱਥੇ ਬਾਈ ਪਾਣੀ ਖੜਦਾ ਗਾ, ਕਿਉਂ ਉੱਥੇ ਕਦੋਂ ਹੁਣ ਜੇ ਆਪਾਂ ਦਸ ਜਾਂ ਪੰਦਰਾਂ ਵੀਹ ਦਿਨ ਆਪਾਂ ਪਾਣੀ ਖੜਾ ਰਹਿੰਦਾ ਤੇ ਉੱਥੇ ਮੁਸ਼ਕ ਮਾਰਦਾ ਗਾ ਤੇ ਬਿਮਾਰੀਆਂ, ਮੱਛਰ, ਤੁਹਾਨੂੰ ਪਤਾ ਵੀ ਛੋਟੇ ਬੱਚੇ ਹੁੰਦੇ ਕਿਹਨਾਂ ਦੇ, ਤੇ ਉਹਨਾਂ ਨੂੰ ਬਿਮਾਰੀਆਂ ਦਾ ਵੀ ਤੁਹਾਨੂੰ ਪਤਾ ਹੀ ਆ ਜ਼ਿਆਦਾ ਕਿੰਨੀਆਂ ਸਮੱਸਿਆ ਆ ਰਹੀ ਆ। ਇੱਕ ਆਹ ਟਾਪੂ ਆ ਛੋਟਾ ਜਿਹਾ ਬਾਈ ਜੀ, ਤੇ ਬਸ ਇਹ ਛੱਪੜ ਦੇ ਤੇ ਮੀਂਹ ਦੇ ਪਾਣੀ ਦੀ ਲੜਾਈ ਹੋਈ ਵੀ ਹੈਗੀ, ਕਹਿੰਦੇ ਵੀ ਅਸੀਂ ਬਣਨਾ ਨਹੀਂ ਆ, ਛੱਪੜ ਵੜਨ ਨਹੀਂ ਦਿੰਦਾ, ਹੁਣ ਕਰੀਏ ਕੀ।
ਮੀਂਹ ਬਾਈ ਜੀ ਫੁੱਲ ਆ, ਹੁਣ ਕੀ ਦਿਖਾਈਏ ਕਾਰ ਦਾ ਤੁਹਾਨੂੰ, ਜਮਾ ਕਾਰ ਥੱਲੇ ਡੁੱਬੀ ਵੀ ਆ। ਕੋਸ਼ਿਸ਼ ਕਰਾਂਗੇ ਬਾਈ ਦਿਖਾਉਣ ਦੀ ਸਾਰੀ ਤੁਹਾਨੂੰ, ਇੱਕ ਥਾਂ ਤੇ ਨਹੀਂ ਆਪਾਂ ਦਿਖਾ ਸਕਦੇ। ਉੱਥੇ ਬਾਈ ਥੋੜੇ ਡਲੇ ਡੋਲੇ ਸਿੱਟੇ ਵੀ ਹੈਗੇ, ਉਹ ਵੀ ਬਾਈ ਅੱਕ ਕੇ ਅਗਲੇ ਕੀ ਕਰਨ, ਘਰ ਵਾਲੇ ਹੁਣ ਉੱਥੇ ਕੋਈ ਹੱਲ ਨਹੀਂ ਕਰਦੇ ਕੋਈ ਪੱਕਾ, ਉਹ ਕੀ ਕਰਨ। ਉਹਨਾਂ ਨੇ ਚਲੋ ਆਪਦਾ ਪ੍ਰਬੰਧ ਕੀਤਾ ਬਾਈ ਜੀ, ਉਹਨਾਂ ਦਾ ਹੱਕ ਬਣਦਾ ਜ਼ਰੂਰੀ ਵੀ ਉਹਨਾਂ ਦਾ, ਉਹ ਕਰਨ ਵੀ ਕੀ। ਇਹ ਬਾਈ ਜੀ ਵੀਡੀਓ ਬਣਾਉਣ ਦਾ ਸਹੀ ਮਤਲਬ ਇਹ ਆ ਵੀ ਇਹ ਤੁਸੀਂ ਕਿੰਨੇ ਬਾਈ ਦੇਖਣਗੇ ਵੀ ਇਹਦਾ ਹੱਲ ਇਹ ਨਹੀਂ ਹੈ ਵੀ ਇਹ ਪਾਣੀ ਹੈ, ਚਲੋ ਸ਼ਹਿਰਾਂ ਦੇ ਵਿੱਚ ਪਾਣੀ ਨਿਕਲ ਜਾਂਦਾ, ਕਿਵੇਂ Bathinda ਏ ਸ਼ਹਿਰ ਦੇ ਵਿੱਚ ਹੈਗਾ ਸ਼ਾਮ ਤੱਕ ਪਾਣੀ ਨਿਕਲ ਜਾਂਦਾ, ਪਰ ਇਹ ਪਾਣੀ ਇਹ ਨਹੀਂ ਪਤਾ ਬਾਈ ਦੋ ਮਹੀਨੇ ਰਹੇ, ਤਿੰਨ ਮਹੀਨੇ ਰਹੇ, ਤੇ ਤਿੰਨ ਮਹੀਨੇ ਬਾਅਦ ਪਾਣੀ ਤੁਸੀਂ ਆਪ ਹੀ ਦੇਖ ਲਓ ਬਾਈ ਇਹਦਾ ਕੀ ਹਾਲਾਤ ਹੋਣੇ ਹੈਗੇ। ਪਾਵਾਂਗੇ ਵੇਚਦੀ ਬਾਈ ਆਪਾਂ, ਜੇ ਛੇਤੀ ਕਿਸੇ ਨੇ ਪ੍ਰਬੰਧ ਕੀਤਾ ਵਾ, ਆਪਾਂ ਐਮ ਸੀ ਜਾਂ ਕਿਸੇ ਵੀਰ ਨੇ ਪਹਿਲ ਕੀਤੀ ਤਾਂ ਆਪਾਂ ਉਹ ਵੀ ਵੀਡੀਓ ਪਾਵਾਂਗੇ, ਹਾਂ ਵੀ ਯਾਰ ਬਹੁਤ ਵਧੀਆ ਕੰਮ ਕੀਤਾ ਗਾ ਵੀ ਚਲੋ ਛੇਤੀ ਹੱਲ ਕੀਤਾ ਇਹਨਾਂ ਨੇ। ਲਓ ਜੀ, ਪਹਿਲਾਂ ਕਾਫੀ ਵੀਡੀਓ ਪਾਤੀਆਂ ਬਾਈ ਜੀ। ਪਹਿਲਾਂ ਇੱਕ ਦਿਨ ਲਾਈਵ ਪਾਇਆ ਸੀਗਾ, ਉਹ ਘੱਟੋ ਘੱਟ ਤਿੰਨ ਮਹੀਨੇ ਹੋ ਗਏ, ਤੇ ਆਹ ਪਾਣੀ ਬਾਈ ਐਂ ਖੜਾ ਸੀਗਾ, ਤੇ ਚਲੋ ਕੁਛ ਨਾ ਕੁਛ ਪਾਣੀ ਘਟਿਆ ਸੀ ਤੇ ਉਹਨਾਂ ਮੀਂਹ ਫੇਰ ਪੈ ਗਿਆ, ਤੇ ਆਹੀ ਹਾਲਾਤ ਫੇਰ ਆ ਬਾਈ। ਤੇ ਕਿਹੜੇ ਹੁਣ ਛੇਵੇਂ ਪਾਤਸ਼ਾਹ ਇੱਥੇ ਗੁਰਦੁਆਰਾ ਸਾਹਿਬ ਆ ਤੇ ਗਊਸ਼ਾਲਾ ਗਈ, ਤੇ ਕਿਹੜੇ ਪਿੰਡ ਨਥਾਣੇ ਦੇ ਵਾਸੀ ਆਉਂਦੇ ਆ ਬਾਈ ਗੁਰਦੁਆਰੇ, ਉਹਨਾਂ ਨੂੰ ਪਤਾ ਇਹ ਚੀਜ਼ ਬਾਰੇ, ਤੇ ਉਹਨਾਂ ਨੂੰ ਪਤਾ ਇਹ ਚੀਜ਼ਾਂ ਦਾ ਸਮੱਸਿਆ ਵੀ ਕਿੰਨੀ ਇੱਥੇ ਗੰਦੀ ਹੋਈ ਵੀ ਹੈਗੀ। ਤੇ ਇਹ ਪਾਣੀ ਆਈ ਰਹਿਣਾ ਬਾਈ ਇਹ, ਤੇ ਇਹ ਤਿੰਨ ਮਹੀਨੇ ਦੇ ਕਰੀਬ ਹੋ ਗਿਆ, ਦੋ ਜਾਂ ਢਾਈ ਮਹੀਨੇ, ਤਿੰਨ ਮਹੀਨੇ ਤਾਂ ਬਾਈ ਪੱਕੇ ਹੀ ਹੋ ਗਏ। ਪਹਿਲਾਂ ਪਾਣੀ ਇੱਥੇ ਸੀ, ਆਹ ਨਵਾਂ ਪਾਣੀ ਆ ਗਿਆ, ਜੋ ਗੰਦਾ ਸੀਗਾ ਉਹ ਵਿੱਚ ਹੀ ਫਿਰਦਾ ਸੀਗਾ। ਤੇ ਇੰਨੇ ਕੁ ਕੰਮ ਵਧੀਆ ਕੀਤੇ ਪਏ ਪਿੰਡ ਦੇ। ਉਹ ਦਿਖਾਉਂਦੇ ਆ ਬਾਈ ਤੁਹਾਨੂੰ ਹੌਲੀ ਹੌਲੀ। ਇੱਥੇ ਬਾਈ ਡਲੇ ਸਿੱਟੇ ਵੀ ਹੈਗੇ ਤੇ ਥੋੜ੍ਹੀ ਜਿਹੀ ਸਮੱਸਿਆ ਆ ਰਹੀ ਆ। ਆ ਦੇਖੋ ਦੂਜੇ ਪਾਸੇ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖ ਲਓ ਬਾਈ ਕਿਵੇਂ ਹੁਣ ਕੀ ਕਰਨ ਹੱਲ। ਆਹ ਦੇਖ ਲਓ, ਇਹ ਵੀਡੀਓ ਬਣਾਉਣਾ ਤਾਂ ਹੀ ਮਤਲਬ ਬਾਈ ਜੀ ਇਹ ਵੀ ਇਹਦਾ ਹੱਲ ਛੇਤੀ ਕਰ ਲੈਣਗੇ ਤਾਂ ਪਾਈ ਆ ਵੀ ਚੱਲ ਵੀਡੀਓ ਨਾਲ ਕਿਸੇ ਨੇ ਕਰਨਾ ਤਾਂ ਹੈ ਨਹੀਂ ਕੰਮ, ਤੇ ਚਲੋ ਬੇਸ਼ਰਮੀ ਮੰਨ ਲਓ ਕਿਵੇਂ ਵੀ ਕਰਨ, ਤੇ ਚੱਲ ਪਿੰਡ ਦੇ ਕਿਹੜੇ ਲੋਕ ਆ ਉਹਨਾਂ ਨੂੰ ਤਾਂ ਪਤਾ ਲੱਗੇ ਵੀ ਕਿੰਨਾ ਕੁ ਆਪਣੇ ਪਿੰਡ ਵਿਕਾਸ ਹੋਇਆ ਜਾਂ ਕੀਤਾ ਜਾਂ ਕਰਨਗੇ। ਸਭ ਤੋਂ ਵੈਸੇ ਬਾਈ ਚਲੋ ਠੀਕ ਆ, ਬਾਕੀ ਸਾਰੇ ਹੀ ਤੁਹਾਨੂੰ ਦਿਖਾਇਆ, ਤੇ ਸਭ ਤੋਂ ਵੈਸੇ ਆਹ ਥਾਂ ਤੁਹਾਨੂੰ ਦਿਖਾਈ ਆ ਪਿੱਛੇ ਬਾਈ, ਆਹ ਬੈਕ ਸਾਈਡ ਆਹ, ਇਹ ਇਹਨੂੰ ਤਿੰਨ ਮਹੀਨੇ ਹੋ ਗਏ, ਆਹ ਗੰਦ ਬਾਈ ਉਵੇਂ ਹੀ ਪਿਆ ਗਾ, ਮੁਸ਼ਕ ਮਾਰਦਾ, ਬੁਰਾ ਹਾਲ ਆ। ਕਿਹੜੇ ਬਾਈ ਲੰਘਦੇ ਉਹਨਾਂ ਨੂੰ ਤਾਂ ਪਤਾ ਇਹ ਚੀਜ਼ਾਂ ਦਾ।
ਕਿਉਂਕਿ ਬਾਈ ਇਹਦਾ ਨਿਕਾਸੀ ਕਿਹੜਾ ਗੰਦਾ ਪਾਣੀ ਹੈਗਾ, ਇਹਦਾ ਨਿਕਾਸੀ ਵਾਸਤੇ ਇਹਦਾ ਕੋਈ ਪ੍ਰਬੰਧ ਨਹੀਂ ਗਾ ਪਿੰਡ ਨਥਾਣੇ ਦੇ ਜੋ ਜੋ ਕਿਹੜਾ ਨਗਰ ਪੰਚਾਇਤ ਦਾ ਸਿਸਟਮ ਹੈਗਾ, ਉਹਨਾਂ ਦੇ ਧਿਆਨ 'ਚ ਵੀ ਹੈਗਾ ਗਾ। ਇਹ ਚੰਗੇ ਚੰਗੇ ਸਾਡੇ ਅਫਸਰ ਵੀ ਆਏ ਸੀ, ਚਲੋ ਅਫਸਰ ਵੀ ਕੀ ਕਰਨ, ਕੋਈ ਛੇਤੀ ਦਾ ਹੱਲ ਹੋ ਨਹੀਂ ਸਕਦਾ। ਇਹ ਇਹ ਸਮੱਸਿਆ ਹੈਗੀਆਂ ਕਾਫੀਆਂ ਪੁਰਾਣੀਆਂ ਬਾਈ ਜੀ। ਤੇ ਸ਼ੇਅਰ ਕਰੋ ਵੱਧ ਤੋਂ ਵੱਧ ਪਿੰਡ ਨਥਾਣੇ ਦੇ ਖਾਸ ਬਾਈ। ਤੇ ਜੋ ਕਿਹੜਾ ਤੁਹਾਨੂੰ ਦਿਖਾਇਆ ਗਿਆ ਵੀ ਇਹਦਾ ਤੁਹਾਨੂੰ ਪਤਾ ਹੀ ਹੈ ਬਾਈ ਜੀ, ਤਿੰਨ ਮਹੀਨੇ ਲੱਗ ਸਕਦੇ ਆ ਜਾਂ ਚਾਰ ਮਹੀਨੇ ਵੀ ਲੱਗ ਸਕਦੇ ਆ ਕਿ ਜੇ ਆਪਾਂ ਅੱਜ ਤਿਆਰੀਆਂ ਕਰਾਂਗੇ ਤਾਂ ਫਿਰ ਇਹ ਕੋਈ ਨਾ ਕੋਈ ਹੱਲ ਹੋ ਸਕਦਾ ਗਾ। ਤੇ ਬਾਈ ਘਰੇ ਜਾਣ ਵਾਸਤੇ ਵੀ ਕੋਈ ਇਹੋ ਜਿਹਾ ਰਸਤਾ ਨਹੀਂ ਗਾ ਵੀ ਸੁੱਕਾ ਆਪਾਂ ਕਿੱਥੋਂ ਦੀ ਕਾਰ ਕੱਢ ਲਈਏ, ਮੋਟਰਸਾਈਕਲ ਕੱਢ ਲਈਏ। ਤੇ ਉਹ ਤੁਹਾਨੂੰ ਸਾਰੇ ਆ ਬਾਈ। ਹੁਣ ਚਲੋ ਮੈਂ ਅੱਜ ਕਾਰ ਤੇ ਸੀ, ਮੈਂ ਚੱਲ ਦਿਖਾਈਏ ਤੁਹਾਨੂੰ ਜਿਹੜੇ ਬੰਦੇ ਆਪਣੇ ਨਾਲ ਜੁੜੇ ਵੇ ਆ। ਇੱਥੇ ਹੁਣ ਕਾਫੀ ਵੀਡੀਓ ਪਾਤੀਆਂ ਬਈ ਆਪਾਂ। ਆਹ ਹਾਲਾਤ ਆ ਬਾਈ ਦੇਖੋ, ਤੇ ਛੱਪੜ ਦੇ ਕੋਲੇ ਜਾ ਕੇ ਖੜ ਜਾਂਦਾ ਹੈਗਾ, ਪਤਾ ਨਹੀਂ ਕੀ ਸਮੱਸਿਆ ਵੀ ਕੀ ਚੱਕਰ ਹੈਗਾ ਇਹ ਚੀਜ਼ ਦਾ। ਆਹ ਦੇਖ ਲਓ ਬਾਈ ਜੀ, ਦਰਿਆ ਬਣਿਆ ਪਿਆ ਬਾਈ ਚਾਰੇ ਪਾਸੇ, ਤੇ ਇਹਦੇ ਵਿੱਚ ਬਈ ਕਾਰ ਨਹੀਂ ਆਪਾਂ ਵਾੜ ਸਕਦੇ। ਤੇ ਹੋਰ ਵੀ ਕਾਫੀ ਜਗ੍ਹਾ ਆਈਆਂ, ਤੇ ਸਾਨੂੰ ਉੱਥੇ ਗਊਸ਼ਾਲਾ ਵਾਲੀਆਂ ਗਲੀਆਂ ਵੀ ਆਈਆਂ, ਇਹਦੇ ਨਾਲ ਹੀ ਗਊਸ਼ਾਲਾ ਵਾਲੀ ਗਲੀ ਆ, ਪਹਿਲਾਂ ਵੀ ਲਾਇਆ ਪਾਇਆ ਸੀ ਆਪਾਂ। ਤੇ ਉਹਦਾ ਪਾਣੀ ਬਾਈ ਤਿੰਨ ਮਹੀਨੇ ਦੇ ਕਰੀਬ, ਉਹ ਤਿੰਨ ਤਰੀਕ ਨੂੰ ਮੀਂਹ ਪਿਆ ਸੀਗਾ ਇੱਥੋਂ, ਤਿੰਨ ਮਹੀਨੇ ਪਹਿਲਾਂ ਦੀ ਗੱਲ ਆ ਗਈ। ਉਹ ਪਾਣੀ ਹਜੇ ਤੱਕ ਨਹੀਂ ਨਿਕਲਿਆ ਗਿਆ। ਇੱਥੇ ਘਰ ਦੇ ਇਹਨਾਂ ਦੇ ਘਰ ਆ ਵੀ ਉੱਥੇ ਬਹੁਤ ਸਮੱਸਿਆ ਹੈ ਚੀਜ਼ ਦੀ। ਇੱਧਰ ਸਾਰੇ ਕਿੰਨੀ ਇੱਧਰ ਗੁਰਦੁਆਰਾ ਸਾਹਿਬ ਦਾ ਗੇਟ ਹੋ ਗਿਆ, ਸਾਹਮਣੇ ਉਧਰ ਇੱਕ ਐਮ ਸੀ ਹੈਗੇ ਆਪ ਦੇ, ਉਧਰ ਵੀ ਵੀ ਨਰਕ ਹੈਗਾ। ਇੱਧਰ ਸਾਡੇ ਇੱਕ ਕਾਂਗਰਸ ਦੇ ਵੀ ਹੈਗੇ ਕਿ ਉਹ ਵਾਰਡ ਹੈਗਾ। ਚਲੋ ਵਾਰਡਾਂ ਦਾ ਆਪਾਂ ਹੁਣ ਕੀ ਕੀ ਦੱਸੀਏ ਕਿਸੇ ਨੂੰ, ਤੇ ਇਹਨਾਂ ਨੂੰ ਆਪ ਹੀ ਸਮਝ ਹੋਣੀ ਚਾਹੀਦੀ ਹੈਗੀ ਤੇ ਕੋਈ ਹੱਲ ਕਰਨ। ਤੇ ਆਹ ਹਾਲਾਤ ਨੇ। ਤੇ ਕਿਸੇ ਵੀਰ ਨੂੰ ਬਈ ਮੇਰੀ ਵੀਡੀਓ ਪ੍ਰਤੀ ਗੁੱਸਾ ਜਾਂ ਕਿਸੇ ਚੀਜ਼ ਦਾ ਗਲਤ ਲੱਗਿਆ ਤਾਂ ਬਾਈ ਮਾਫੀ ਪਹਿਲਾਂ ਹੀ ਮੰਗਦੇ ਆ, ਕਿਉਂਕਿ ਪਰਚੇ ਪੁਰਚੇ ਕਰਾਉਣ ਵਾਲੇ ਤੇ ਆਪਾਂ ਮਿੰਟ ਹੀ ਲਾਉਂਦੇ ਆਂਗੇ, ਤੇ ਵਿੱਚ ਲੀਡਰ ਬਹੁਤ ਡਰਾਵੇ ਦਿੰਦੇ ਹੈਗੇ। ਤੇ ਚਲੋ ਠੀਕ ਆ ਬਾਈ ਜੀ, ਤੇ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ, ਜੋ ਕਿ ਕਿਹੜੇ ਕੰਮ ਇਹ ਤਿੰਨ ਚਾਰ ਮਹੀਨੇ ਬਾਅਦ ਹੋਣੇ ਹੈਗੇ, ਇਹ ਪਾਣੀ ਨਿਕਲਣਾਗਾ। ਤੇ ਵੀ ਵੀਡੀਓ ਬਣਾਉਣ ਦਾ ਮਤਲਬ ਇਹੀ ਆ ਵੀ ਚਲੋ ਅੱਜ ਤੋਂ ਇਹ ਤਿਆਰੀਆਂ ਕਰਨ ਤੇ ਇਹਦਾ ਕੋਈ ਹੱਲ ਕਰਨ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।